ਜੋ ਤੂੰ ਬੀਜਦਾ ਰਿਹਾ, ਉਹੀ ਫਸਲ ਉਗਾਵਾਂਗੇ। ਮੁੜ ਕੇ ਆਜਾ ਭਗਤ ਸਿਆਂ, ਇਕੱਠੇ ਹੋ ਭ੍ਰਸ਼ਟਾਚਾਰੀ ਖੂੰਜੇ ਲਾਵਾਂਗੇ। ਜੋ ਤੂੰ ਬੀਜਦਾ ਰਿਹਾ, ਉਹੀ ਫਸਲ ਉਗਾਵਾਂਗੇ। ਮੁੜ ਕੇ ਆਜਾ ਭਗਤ ਸਿਆਂ, ਇਕੱਠੇ ਹੋ ਭ੍ਰਸ਼ਟਾਚਾਰੀ ਖੂੰਜੇ ਲਾਵਾਂਗੇ। ਜੋ ਤੂੰ ਬੀਜਦਾ ਰਿਹਾ, ਜੋ ਤੂੰ ਬੀਜਦਾ ਰਿਹਾ, ਉਹੀ ਫਸਲ ਉਗਾਵਾਂਗੇ। ਮੁੜ ਕੇ ਆਜਾ ਭਗਤ ਸਿਆਂ, ਇਕੱਠੇ ਹੋ ਭ੍ਰਸ਼ਟਾਚਾਰੀ ਖੂੰਜੇ ਲਾਵਾਂਗੇ। ਰਾਜਦੂਤ ਤੇ ਜਾਂਦਾ ਗੋਰਾ ਖੜਕਾਇਆ ਸੀ, ਰਾਜਦੂਤ ਤੇ ਜਾਂਦਾ ਗੋਰਾ ਖੜਕਾਇਆ ਸੀ, ਲਾਲਾ ਜੀ ਦੀ ਮੌਤ ਦਾ ਉਹ ਕਰਜ਼ ਚੁਕਾਇਆ ਸੀ। ਦੇਸ਼ ਲਈ, ਦੇਸ਼ ਲਈ ਅਸੀਂ ਵੀ ਬਣਦਾ ਫਰਜ਼ ਨਿਭਾਵਾਂਗੇ। ਮੁੜ ਕੇ ਆਜਾ ਭਗਤ ਸਿਆਂ, ਇਕੱਠੇ ਹੋ ਭ੍ਰਸ਼ਟਾਚਾਰੀ ਖੂੰਜੇ ਲਾਵਾਂਗੇ। ਜੋ ਤੂੰ ਬੀਜਦਾ ਰਿਹਾ, ਜੋ ਤੂੰ ਬੀਜਦਾ ਰਿਹਾ, ਉਹੀ ਫਸਲ ਉਗਾਵਾਂਗੇ। ਮੁੜ ਕੇ ਆਜਾ ਭਗਤ ਸਿਆਂ, ਇਕੱਠੇ ਹੋ ਭ੍ਰਸ਼ਟਾਚਾਰੀ ਖੂੰਜੇ ਲਾਵਾਂਗੇ। ਅਸੈਂਬਲੀ ਵਿੱਚ ਬੰਬ ਸੁੱਟ ਗੋਰਿਆਂ ਦੀ ਸਰਕਾਰ ਹਿਲਾਈ ਸੀ, ਆਜ਼ਾਦੀ ਦੀ ਬਗਾਵਤ ਨੇ ਅੰਗਰੇਜ਼ਾਂ ਨੂੰ ਭਾਜੜ ਪਾਈ ਸੀ। ਅਸੈਂਬਲੀ ਵਿੱਚ ਬੰਬ ਸੁੱਟ ਗੋਰਿਆਂ ਦੀ ਸਰਕਾਰ ਹਿਲਾਈ ਸੀ, ਆਜ਼ਾਦੀ ਦੀ ਬਗਾਵਤ ਨੇ ਅੰਗਰੇਜ਼ਾਂ ਨੂੰ ਭਾਜੜ ਪਾਈ ਸੀ। ਹੁਣ ਇਹਨਾਂ ਨੂੰ ਵੀ, ਹੁਣ ਇਹਨਾਂ ਨੂੰ ਵੀ ਉਹੀਓ ਪਾਠ ਪੜ੍ਹਾਵਾਂਗੇ। ਮੁੜ ਕੇ ਆਜਾ ਭਗਤ ਸਿਆਂ, ਇਕੱਠੇ ਹੋ ਭ੍ਰਸ਼ਟਾਚਾਰੀ ਖੂੰਜੇ ਲਾਵਾਂਗੇ। ਜੋ ਤੂੰ ਬੀਜਦਾ ਰਿਹਾ, ਜੋ ਤੂੰ ਬੀਜਦਾ ਰਿਹਾ, ਉਹੀ ਫਸਲ ਉਗਾਵਾਂਗੇ। ਮੁੜ ਕੇ ਆਜਾ ਭਗਤ ਸਿਆਂ, ਇਕੱਠੇ ਹੋ ਭ੍ਰਸ਼ਟਾਚਾਰੀ ਖੂੰਜੇ ਲਾਵਾਂਗੇ। ਜੋ ਤੂੰ ਬੀਜਦਾ ਰਿਹਾ, ਜੋ ਤੂੰ ਬੀਜਦਾ ਰਿਹਾ, ਉਹੀ ਫਸਲ ਉਗਾਵਾਂਗੇ। ਮੁੜ ਕੇ ਆਜਾ ਭਗਤ ਸਿਆਂ, ਇਕੱਠੇ ਹੋ ਭ੍ਰਸ਼ਟਾਚਾਰੀ ਖੂੰਜੇ ਲਾਵਾਂਗੇ। ਫਾਂਸੀ ਦਾ ਰੱਸਾ ਚੁੰਮ ਇਨਕਲਾਬ ਦੇ ਨਾਰੇ ਲਾਏ ਸੀ, ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ। ਫਾਂਸੀ ਦਾ ਰੱਸਾ ਚੁੰਮ ਇਨਕਲਾਬ ਦੇ ਨਾਰੇ ਲਾਏ ਸੀ, ਜੋਸ਼ ਦਲੇਰੀ ਦੇਖ ਗੋਰੇ ਘਬਰਾਏ ਸੀ। ਬੰਨ੍ਹ ਕਫਨ ਸਿਰ ਤੇ ਗਜਬ, ਬੰਨ੍ਹ ਕਫਨ ਸਿਰ ਤੇ ਗਜਬ, ਫਿਰ ਤੋਂ ਬਾਗੀ ਬਣ ਜਾਵਾਂਗੇ। ਮੁੜ ਕੇ ਆਜਾ ਭਗਤ ਸਿਆਂ, ਇਕੱਠੇ ਹੋ ਭ੍ਰਸ਼ਟਾਚਾਰੀ ਖੂੰਜੇ ਲਾਵਾਂਗੇ। ਜੋ ਤੂੰ ਬੀਜਦਾ ਰਿਹਾ, ਜੋ ਤੂੰ ਬੀਜਦਾ ਰਿਹਾ, ਉਹੀ ਫਸਲ ਉਗਾਵਾਂਗੇ। ਮੁੜ ਕੇ ਆਜਾ ਭਗਤ ਸਿਆਂ, ਇਕੱਠੇ ਹੋ ਭ੍ਰਸ਼ਟਾਚਾਰੀ ਖੂੰਜੇ ਲਾਵਾਂਗੇ। ਜੋ ਤੂੰ ਬੀਜਦਾ ਰਿਹਾ, ਉਹੀ ਫਸਲ ਉਗਾਵਾਂਗੇ। ਲੇਖਕ ਕਵੀ Gulshan Kumar Gajab.